ਹੱਸਦੇ ਤੇ ਖੇਡਦੇ ਏ ਜ਼ਿੰਦਗੀ ਜਲੰਗ, ਹੋ ਹੱਸਦੇ ਤੇ ਖੇਡਦੇ ਏ ਜ਼ਿੰਦਗੀ ਜਲੰਗ, ਤੇਰੇ ਅੱਗੇ ਸਹਿਬਾ ਸੂਰ ਵਿੰਡੀਆਂ ਦੀ ਮੰਗ, ਤੇਰੇ ਅੱਗੇ ਦਾਤਾ ਸੂਰ ਵਿੰਡੀਆਂ ਦੀ ਮੰਗ।
ਢਿੱਲੋਂ ਗੁਰਚੇਤ ਦੀ ਨਿਭਾ ਦੇ ਜੋੜੀ ਤੋੜ,
ਢਿੱਲੋਂ ਗੁਰਚੇਤ ਦੀ ਨਿਭਾ ਦੇ ਜੋੜੀ ਤੋੜ।
ਇੱਕ ਤੇਰੀ ਰਹਿਮਤਾਂ ਦੀ
ਦਾਤਾ ਸਾਨੂੰ ਲੋੜ,
ਇੱਕ ਤੇਰੀ ਰਹਿਮਤਾਂ ਦੀ ਦਾਤਾ
ਸਾਨੂੰ ਲੋੜ।
ਚਵਰ ਤਖਤ ਸਿੰਘਾਸਨ ਦੇ ਮਾਲਕ ਸ਼ਬਦਾ ਅਵਤਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਗੁਰਦੁਆਰਾ ਪਾਤਸ਼ਾਹੀ ਛੇਵੀਂ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤਪੇੜਾ ਵਿਖੇ ਹੋਲੇ ਮਹੱਲੇ ਦੇ ਸਮਾਗਮ ਮਨਾ ਰਹੀਆਂ ਗੁਰੂ ਕੀਆਂ ਸਿੱਖ ਸੰਗਤਾਂ, ਇੱਥੋਂ ਦੇ ਪ੍ਰਬੰਧਕ ਜਨ, ਸਾਰਿਆਂ ਨੂੰ ਸਾਡੇ ਜਥੇ ਵੱਲੋਂ ਲੱਖ ਲੱਖ ਮੁਬਾਰਕ ਹੋਵੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗਰੀਬ ਨਿਮਾਣੇ ਨਤਾਣੇ ਕਿਰਤੀ ਲੋਕਾਂ ਦੀ ਨਬਜ ਉੱਤੇ ਹੱਥ ਰੱਖ ਕੇ ਵੇਖਿਆ ਕਿ ਇਹ ਕਮਜ਼ੋਰ ਕਿਉਂ ਨੇ। ਸਤਿਗੁਰ ਜੀ ਨੂੰ ਇਹ ਭਾਇਆ ਕਿ ਇਹਨਾਂ ਨਾਲ ਧੱਕਾ ਹੀ ਇੰਨਾ ਜ਼ਿਆਦਾ ਕੀਤਾ ਗਿਆ ਹੈ ਕਿ ਇਹ ਭੁੱਲ ਹੀ ਬੈਠੇ ਨੇ ਕਿ ਸਾਡੇ ਵਿੱਚ ਵੀ ਜਾਨ ਹੈ, ਸਾਡੇ ਵਿੱਚ ਵੀ ਜਿੰਦ ਹੈ, ਅਸੀਂ ਵੀ ਰਾਜ ਕਰ ਸਕਦੇ। ਕਿਉਂਕਿ ਇਹਨਾਂ ਨੂੰ ਲਤਾੜਿਆ ਹੀ ਇੰਨਾ ਗਿਆ, ਮਤਾੜਿਆ ਹੀ ਇੰਨਾ ਗਿਆ, ਲੁੱਟਿਆ ਹੀ ਇੰਨਾ ਗਿਆ, ਕੁੱਟਿਆ ਹੀ ਇੰਨਾ ਗਿਆ ਕਿ ਇਹਨਾਂ ਵਿੱਚ ਅਹਿਸਾਸ ਨਾ ਰਿਹਾ ਕਿ ਅਸੀਂ ਆਪਣੀ ਕੋਈ ਮੰਗ ਅੱਗੇ ਰੱਖ ਸਕੀਏ। 22 ਧਾਰ ਦੇ ਰਾਜੇ ਮੁਗਲਿਆ ਸਲਤਨਤ ਉਹਨਾਂ ਨੇ ਵੱਖ-ਵੱਖ ਦੇਸ਼ਾਂ ਤੋਂ ਆਣ ਕੇ ਮੇਰੇ ਦੇਸ਼ ਨੂੰ ਲੁੱਟਣਾ ਸ਼ੁਰੂ ਕੀਤਾ, ਕੁੱਟਣਾ ਸ਼ੁਰੂ ਕੀਤਾ। ਇੱਕ ਪਾਸੇ ਬਾਬੇ ਕੇ ਆ, ਦੂਜੇ ਪਾਸੇ ਬਾਬਰ ਕੇ ਆ। ਬਾਬਰ ਕੇ ਕਹਿੰਦੇ ਆ ਲੁੱਟਣਾ, ਕੁੱਟਣਾ, ਘਰ ਘਾਟ ਢਾਉਣੇ ਆ। ਬਾਬੇ ਕੇ ਕਹਿੰਦੇ ਆ ਇਨ ਗਰੀਬ ਸਿੱਖਨ ਕੋ ਦੇਉ ਬਾਦਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਚਾਹੁੰਦੇ ਹੋ ਇਹਨਾਂ ਨੂੰ ਮਾਰਨਾ, ਬਾਬੇ ਕੇ ਕਹਿੰਦੇ ਇਹਨਾਂ ਨੂੰ ਜੀਵਨ ਦੇਣਾ। ਗੁਰੂ ਨਾਨਕ ਦਾ ਘਰ ਕਹਿੰਦਾ ਹੈ ਕਿ ਜਿਹੜੇ ਸੰਤ ਨੇ, ਮਹਾਪੁਰਖ ਨੇ, ਇਹਨਾਂ ਨੂੰ ਉਭਾਰਾਂਗੇ ਤੇ ਦੁਸ਼ਟਾਂ ਨੂੰ ਸੰਘਾਰਾਂਗੇ। ਪਰ ਦੂਜੇ ਪਾਸੇ ਕਹਿੰਦੇ ਆ ਸੰਤਾਂ ਨੂੰ ਮਾਰਾਂਗੇ, ਦੁਸ਼ਟਾਂ ਦਾ ਸਾਥ ਦੇਵਾਂਗੇ। ਹੁਣ ਇਹ ਇੱਕ ਪਾਸੇ ਸੰਸਾਰਕ ਸ਼ਕਤੀ ਆ, ਜਿਨ੍ਹਾਂ ਕੋਲ ਧਨ ਹੈ, ਜਿਨ੍ਹਾਂ ਕੋਲ ਫੌਜਾਂ ਨੇ, ਜਿਨ੍ਹਾਂ ਕੋਲ ਕਰੰਸੀ ਹੈ, ਜਿਨ੍ਹਾਂ ਕੋਲ ਧਰਤੀ ਹੈ, ਇੱਕ ਪਾਸੇ ਉਹ ਨੇ। ਜਿਸ ਗੁਰੂ ਨੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਦਿੱਤਾ ਤੇ ਸਾਰਾ ਕੁਝ ਕੌਮ ਦੇ ਉੱਤੋਂ ਵਾਰ ਦਿੱਤਾ, ਕੌਣ ਮੁਕਾਬਲਾ ਕਰੇਗਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਉਹਨਾਂ ਨੇ ਸੰਸਾਰ ਵਿੱਚ ਵੇਖਿਆ ਕਿ ਇਹ ਪੁਰਾਣਾ ਤਿਉਹਾਰ ਜਿਹੜਾ ਹੋਲੀਆਂ ਦਾ ਤਿਉਹਾਰ, ਇਹ ਬੜਾ ਪੁਰਾਤਨ। ਵੇਖਿਆ ਕਿ ਇਹਦੇ ਵਿੱਚ ਜਿਹੜੇ ਹਾਕਮ ਨੇ, ਚੌਧਰੀ ਨੇ, ਜਰਵਾਣੇ ਨੇ, ਉਹ ਸ਼ਰਾਬਾਂ ਨਾਲ ਰੱਜ ਕੇ ਮਜ਼ਲੂਮਾਂ ਦੇ ਘਰ ਜਾਂਦੇ ਆ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਮਖੌਲ ਕਰਦੇ ਆ। ਕੋਈ ਅੱਗਿਓਂ ਜਵਾਬ ਨਹੀਂ ਦਿੰਦਾ, ਕਿਉਂਕਿ ਉਹ ਕਹਿੰਦੇ ਅਸੀਂ ਹਾਕਮ ਆ ਤੇ ਤੁਸੀਂ ਸਾਡੀ ਪਰਜਾ।